ਦਸਾਂ ਗੁਰੂਆਂ ਦੀ ਜੋਤ, ਸਰਵਰ ਕਾਇਨਾਤ, ਵਾਲੀ ਦੋ ਜਹਾਨ, ਰੋਜ਼ੀ ਦ ਹਿੰਦ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਸਜੀ ਹੋਈ ਗੁਰੂ ਸਾਜ਼ੀ ਨਵਾਜ਼ੀ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਬਾਤ ਹੈ, ਮਹਾਰਾਜਾ ਦਲੀਪ ਸਿੰਘ ਸ਼ਤਾਬਦੀ ਟਰਸਟ ਵੱਲੋਂ ਸਾਲਾਨਾ ਜੋ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ, ਦਾਸ ਨੂੰ ਇਸ ਸਮੇਂ ਤੇ ਟਰਸਟ ਦੇ ਮੈਂਬਰਾਂ ਨੇ, ਪ੍ਰਧਾਨ ਅਤੇ ਸੈਕਟਰੀ ਸਾਹਿਬ ਨੇ ਹੁਕਮ ਦਿੱਤਾ ਕਿ ਮੈਂ ਹਾਜ਼ਰ ਹੋ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਤੇ ਮਹਾਰਾਣੀ ਜਿੰਦਾ ਜਿੰਦ ਕੌਰ ਸਿੱਖ ਰਾਜ ਦੇ ਕੋਈ ਬੀਤੇ ਹੋਏ ਸਮੇਂ ਤੇ ਰੋਸ਼ਨੀ ਪਾਵਾਂ। ਸਾਧ ਸੰਗਤ ਜੀ, ਮੈਂ ਆਪਣੀ ਕਵਿਤਾ ਤੋਂ ਕਹਿਣ ਤੋਂ ਪਹਿਲਾਂ ਇਹ ਅਰਜ਼ ਕਰਨੀ ਚਾਹੁੰਦਾ ਹਾਂ ਕਿ ਹੁਕਮ ਹੋਇਆ ਸੀ ਕਿ ਟੋਪੀ ਉਤਾਰ ਕੇ ਰੁਮਾਲ ਬੰਨ੍ਹ ਲਓ। ਮੈਨੂੰ ਤਾਂ ਰੁਮਾਲ ਬਣਾ ਦਿਓ, ਦਸਤਾਰ ਬਣਾ ਦਿਓ, ਦਸਤਾਰ ਨਾਲ ਵੀ ਪਿਆਰ ਕਰਨਾ। ਲੇਕਿਨ ਹਿੰਦੁਸਤਾਨ ਵਿੱਚ ਪਟਨਾ ਸਾਹਿਬ ਦੀ ਸਟੇਜ ਤੇ ਸੰਤ ਬਾਬਾ ਜੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜੀ ਸਰੋਪਾ ਭੇਂਟ ਕੀਤਾ ਤਾਂ ਉਹ ਕਿਹਾ ਕਰਦੇ ਸਨ ਕਿ ਜੋ ਤੁਸੀਂ ਟੋਪੀ ਦੇ ਨਾਲ ਆਪਣੇ ਡਰੈਸ ਵਿੱਚ ਆ ਕੇ ਸਿੱਖ ਇਤਿਹਾਸ ਪੇਸ਼ ਕਰੋਗੇ ਤਾਂ ਦੂਸਰੀ ਤਰ੍ਹਾਂ ਨਹੀਂ ਠੀਕ ਲੱਗੇਗਾ, ਤੁਸੀਂ ਆਪਣੇ ਮੁਸਲਮਾਨੀ ਡਰੈਸ ਵਿੱਚ ਰਹਿ ਕੇ ਸਿੱਖ ਕੌਮ ਦੀ ਖਿਦਮਤ ਕਰਨੀ ਹੈ। ਮੈਂ ਉਹਨਾਂ ਨੂੰ ਇੱਕ ਦਫਾ ਇਹ ਵੀ ਬੰਬੇ ਬੇਨਤੀ ਕਰਤੀ ਸੀ, ਪੰਦਰਾਂ ਦਿਨ ਮੈਂ ਦਾਸ ਨਾਲ ਰਿਹਾ ਸੀ ਤਾਂ ਬੜੇ ਖੁਸ਼ ਹੋਏ। ਸ਼ਾਮ ਦੇ ਦੀਵਾਨ ਵਿੱਚ ਆਪ ਕਥਾ ਕਰਦੇ ਹੁੰਦੇ ਸਨ ਗੁਰੂ ਮਹਾਰਾਜ ਦੀ, ਤੋ ਦਾਸ ਦਾ, ਨਾਚੀਜ਼ ਦਾ, ਇਸ ਦਰ ਦੇ ਕੂਕਰ ਦਾ ਨਾਮ ਪਹਿਲੇ ਅਨਾਉਂਸ ਕਰਦਿਆ ਕਰਦੇ ਸਨ ਕਿ ਪਹਿਲੇ ਸਾਬਰ ਹੁਸੈਨ ਜੀ ਕਵਿਤਾ ਪੇਸ਼ ਕਰਨਗੇ, ਉਸ ਤੋਂ ਬਾਅਦ ਕਥਾ ਫਿਰ ਆਰੰਭ ਕਰਾਂਗੇ।
ਤਾਂ ਦਾਦਰ ਗੁਰਦੁਆਰਾ ਸਾਹਿਬ 'ਚ ਬੈਠੇ ਮੈਂ ਪੰਜ ਚਾਰ ਦਿਨ ਬਾਅਦ ਜਾ ਕੇ ਬੇਨਤੀ ਕੀਤੀ ਕਿ ਹਜ਼ੂਰ, ਇਹ ਕੀ ਗੱਲ ਆ, ਕਥਾ ਤੇ ਕਵਿਤਾ ਦਾ ਕੋਈ ਮੇਲ ਨਹੀਂ, ਮੇਰੇ ਜਿਹਾ ਨਾਚੀਜ਼ ਆਦਮੀ ਤੁਸੀਂ ਖੁਦ ਪੇਸ਼ ਕਰ ਦਿੰਦੇ ਹੋ, ਸਟੇਜ ਤੇ ਨਾਂ ਅਨਾਉਂਸ ਕਰਦੇ ਹੋ। ਕਹਿੰਦੇ ਵੀ ਸਾਬਰ ਹੁਸੈਨ, ਤੂੰ ਅ- ਆਪਣੇ ਅੰਦਰੋਂ ਲਿਖਦਾ ਔਰ ਅੰਦਰੋਂ ਕਹਿਣਾ, ਅਸੀਂ ਇਹਦਾ ਆਨੰਦ ਮਾਣਦੇ ਹਾਂ। ਤੇ ਮੈਂ ਬੇਨਤੀ ਕੀਤੀ, ਉੱਠ ਕੇ ਖੜਾ ਹੋ ਗਿਆ। ਮੈਂ ਕਿਹਾ ਜੀ, ਫਿਰ ਮੈਨੂੰ ਸਿੰਘ ਸਜਾ ਲਓ, ਅੰਮ੍ਰਿਤਪਾਨ ਕਰਵਾ ਦਿਓ, ਮੇਰਾ ਵੀ ਜੀਵਨ ਸਫਲ ਕਰ ਲਓ, ਕਰ ਦਿਓ। ਤਾਂ ਉਹਨਾਂ ਨੇ ਫਰਮਾਇਆ ਸੀ, ਬਚਨ ਕੀਤਾ ਸੀ ਕਿ ਆਇੰਦਾ ਕਿਸੇ ਕੋਲੇ ਵੀ ਨਹੀਂ ਕਹਿਣਾ ਕਿ ਮੈਨੂੰ ਸਿੰਘ ਸਜਾ ਲਓ, ਤੂੰ ਇਸੇ ਡਰੈਸ ਵਿੱਚ ਰਹਿ ਕੇ ਮੁਸਲਮਾਨ ਹੁੰਦਿਆਂ ਹੋਇਆਂ ਹੀ ਸਿੱਖ ਕੌਮ ਦੀ ਖਿਦਮਤ ਕਰਨੀ ਹੈ ਔਰ ਕਿਸੇ ਦੇ ਕਹਿਣੇ ਮਗਰ ਨਹੀਂ ਲੱਗਣਾ। ਉਹ ਮੰਜੀ ਸਾਹਿਬ ਦੀ ਸਟੇਜ ਜਾਂ ਹੋਰ ਹਿੰਦੁਸਤਾਨ ਦੀਆਂ ਸਟੇਜਾਂ ਦੇ ਦਾਸ ਨੂੰ, ਨਾਚੀਜ਼ ਨੂੰ ਇਸ ਤਰ੍ਹਾਂ ਦੇ ਹੀ ਡਰੈਸ ਵਿੱਚ ਰਹਿ ਕੇ ਲੋਕ ਪਿਆਰ ਕਰਦੇ ਹਨ। ਜੇ ਤੁਹਾਡੀ ਕੋਈ ਇਸ ਸਭਾ ਦੀ ਜਾਂ ਕੋਈ ਸੁਸਾਇਟੀ ਦੀ ਜਾਂ ਕੋਈ ਸਿੱਖ ਪੰਥ ਦੀ ਕੋਈ ਬਾਤ ਵੱਖਰੀ ਹੈ ਤਾਂ ਮੈਨੂੰ ਕੋਈ ਅ, ਰੁਮਾਲ ਬੰਨ੍ਹਣ ਚ ਹਰਜ ਨਹੀਂ। ਜਦੋਂ ਕੋਈ ਮੈਂ ਸਾਹਿਬਜ਼ਾਦਿਆਂ ਦੀ ਕਵਿਤਾ ਅਰਜ਼ ਕਰਾਂਗਾ ਜਾਂ ਸਿੱਖ ਇਤਿਹਾਸ ਪੇਸ਼ ਕਰਾਂਗਾ ਤਾਂ ਤੁਸੀਂ ਖੁਦ ਮਹਿਸੂਸ ਕਰੋਗੇ। ਇਸੇ ਤਰ੍ਹਾਂ ਹੀ ਸਮੈਥਿਕ ਗੁਰਦੁਆਰਾ ਸਾਹਿਬ 'ਚ ਬੇਨਤੀ ਕੀਤੀ ਤਾਂ ਮੈਂ ਨਹੀਂ ਉਹਨਾਂ ਨੂੰ ਕਿਹਾ, ਮੈਂ ਉਹਨਾਂ ਨੂੰ ਕਿਹਾ ਰੁਮਾਲ, ਉਹਨਾਂ ਨੇ ਟੋਪੀ ਦੇ ਉੱਤੇ ਬੰਨ੍ਹ ਦਿੱਤਾ। ਤਾਂ ਅਗਲੇ ਦਿਨ ਉਹਨਾਂ ਨੇ ਜਦੋਂ ਫਿਰ ਮੇਰਾ ਦੀਵਾਨ ਵਿੱਚ ਹਾਜ਼ਰੀ ਲਵਾਈ, ਉਹ ਕਹਿੰਦੇ ਨੇ ਜੀ ਤੁਸੀਂ ਆਪਣੀ ਟੋਪੀ ਲੈ ਕੇ ਆਉਣਾ ਔਰ ਆਪਣੀ ਟੋਪੀ ਲੈ ਕੇ ਆਪਣੇ ਡਰੈਸ ਵਿੱਚ ਆ ਕੇ ਤੁਸੀਂ ਸਿੱਖ ਪੰਥ ਦੀ ਕੋਈ ਬਾਤ ਕਰਨੀ। ਉਹ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਸ ਦਰ ਨਾਲ ਜ਼ਾਤ ਪਾਤ ਦਾ ਕੋਈ ਤਅੱਲੁਕ ਨਹੀਂ, ਸਭ ਦਾ ਸਾਂਝਾ ਦਰ ਹੈ, ਵਿਸ਼ਵਾਸ ਤੇ ਅਕੀਦੇ ਦੀ ਜ਼ਰੂਰਤ ਹੈ। ਮੈਂ ਸ਼ੇਰ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਾਤ ਅਰਜ਼ ਕਰਨ ਤੋਂ ਪਹਿਲਾਂ ਇੱਕ ਦੋ ਸ਼ੇਰ ਅਰਜ਼ ਕਰਦਾ ਹਾਂ। ਦਸਾਂ ਗੁਰੂਆਂ ਦੀ ਜੋਤ, ਸਰਵਰੇ ਕਾਇਨਾਤ, ਵਾਲੀਏ ਦੋ ਜਹਾਨ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਨੂੰ ਮੁਖਾਤਬ ਕਰਕੇ ਤਵੱਜੋ ਦੇਣਾ। ਦਸਾਂ ਗੁਰੂਆਂ ਦੀ ਜੋਤ ਪ੍ਰਣਾਮ ਤੈਨੂੰ, ਦਸਾਂ ਗੁਰੂਆਂ ਦੀ ਜੋਤ ਪ੍ਰਣਾਮ ਤੈਨੂੰ, ਦਸਾਂ ਗੁਰੂਆਂ ਦੀ ਜੋਤ ਪ੍ਰਣਾਮ ਤੈਨੂੰ, ਤੇਰਾ ਨੂਰ ਹਰ ਜਗ੍ਹਾ ਸਾਕਾਰ ਦਿਸਦਾ, ਜਿਹੜਾ ਤੇਰੇ ਹਜ਼ੂਰ ਵਿੱਚ ਕਰੇ ਸਜਦਾ, ਉਸ ਦੇ ਸਜਦੇ ਵਿੱਚ ਖੜਾ ਸੰਸਾਰ ਦਿਸਦਾ।
ਜਿਹੜਾ ਤੇਰੇ ਹਜ਼ੂਰ ਵਿੱਚ ਕਰੇ ਸਜਦਾ, ਉਸ ਦੇ ਸਜਦੇ ਵਿੱਚ ਖੜਾ ਸੰਸਾਰ ਦਿਸਦਾ। ਤੇਰੀ ਬਾਣੀ ਦੇ ਆਸਰੇ ਠਿੱਲਦਾ ਜੋ, ਉਹ ਹੋਇਆ ਭਵ ਸਾਗਰ ਚੋਂ ਪਾਰ ਦਿਸਦਾ। ਸੱਚੇ ਪਾਤਸ਼ਾਹ ਤੇਰਾ ਦੀਦਾਰ ਕਰਕੇ ਤੇ ਦਸਾਂ ਗੁਰੂਆਂ ਦਾ ਮੈਨੂੰ ਦੀਦਾਰ ਦਿਸਦਾ। ਸੱਚੇ ਪਾਤਸ਼ਾਹ ਤੇਰਾ ਦੀਦਾਰ ਕਰਕੇ ਤੇ ਦਸਾਂ ਗੁਰੂਆਂ ਦਾ ਮੈਨੂੰ ਦੀਦਾਰ ਦਿਸਦਾ। ਸ਼ਰਧਾ ਨਾਲ ਜੋ ਤੇਰੇ ਦਰਬਾਰ ਆਵੇ, ਸ਼ਰਧਾ ਨਾਲ ਜੋ ਤੇਰੇ ਦਰਬਾਰ ਆਵੇ, ਸ਼ਰਧਾ ਨਾਲ ਜੋ ਤੇਰੇ ਦਰਬਾਰ ਆਵੇ, ਉਸ ਦੇ ਭਾਗ ਦੀਆਂ ਕਲੀਆਂ ਖਿਲਦੀਆਂ ਨੇ, ਦਰਸ਼ਨ ਕੀਤਿਆਂ ਤੋਂ ਭੁੱਖਾਂ ਲਹਿੰਦੀਆਂ ਨੇ ਤੇ ਬਿਨਾਂ ਮੰਗਿਆਂ ਬਖਸ਼ਿਸ਼ਾਂ ਮਿਲਦੀਆਂ ਨੇ। ਦਰਸ਼ਨ ਕੀਤਿਆਂ ਤੋਂ ਭੁੱਖਾਂ ਲਹਿੰਦੀਆਂ ਨੇ ਤੇ ਬਿਨਾਂ ਮੰਗਿਆਂ ਬਖਸ਼ਿਸ਼ਾਂ ਮਿਲਦੀਆਂ ਨੇ। ਫੌਰਨ ਲੱਗਣ ਕਿਨਾਰੇ ਤੇ ਬੇੜੀਆਂ, ਤੇਰੇ ਆਸਰੇ ਜਿਹੜੀਆਂ ਠਿਲਦੀਆਂ ਨੇ। ਦਾਤਾ ਤੇਰੇ ਹਜ਼ੂਰ ਫਰਿਆਦ ਕਰਕੇ ਤੇ ਰੀਝਾਂ ਪੂਰੀਆਂ ਹੁੰਦੀਆਂ ਦਿਲ ਦੀਆਂ ਨੇ। ਸਤਿਗੁਰ ਤੇਰੇ ਹਜ਼ੂਰ ਫਰਿਆਦ ਕਰਕੇ ਤੇ ਰੀਝਾਂ ਪੂਰੀਆਂ ਹੁੰਦੀਆਂ ਦਿਲ ਦੀਆਂ ਨੇ। ਸਾਧ ਸੰਗਤ ਜੀ, ਇੱਕ ਸ਼ੇਰ ਦਸ਼ਮੇਸ਼ ਪਿਤਾ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਨੂੰ ਮੁਖਾਤਬ ਕਰਕੇ ਅਰਜ਼ ਕਰਦਾ ਹਾਂ, ਤਵੱਜੋ ਦੇਣਾ। ਅਨੰਦਪੁਰ ਦੇ ਵਾਸੀ ਦੀ ਗੱਲ ਕਰੀਏ, ਅਨੰਦਪੁਰ ਦੇ ਵਾਸੀ ਦੀ ਗੱਲ ਕਰੀਏ, ਅਨੰਦਪੁਰ ਦੇ ਵਾਸੀ ਦੀ ਗੱਲ ਕਰੀਏ ਤੇ ਲੱਭਦੀ ਏਦਾਂ ਦੀ ਕਿਤੇ ਮਿਸਾਲ ਤੱਕ ਨਹੀਂ। ਸੰਸਾਰ ਵਿੱਚ ਕਿਸੇ ਮਤ ਵਿੱਚ ਕੋਈ ਐਸਾ ਪੈਗੰਬਰ ਪੈਦਾ ਨਹੀਂ ਹੋਇਆ ਸਾਧ ਸੰਗਤ ਜੀ, ਜਿਸਨੇ ਸਾਰਾ ਹੀ ਪਰਿਵਾਰ ਕੌਮ ਵਾਸਤੇ, ਪੰਥ ਵਾਸਤੇ ਨਿਛਾਵਰ ਕੀਤਾ ਹੋਵੇ। ਦਸਵੇਂ ਪਾਤਸ਼ਾਹ ਦਾ ਹੀ ਵਿਰਸਾ ਹੈ। ਅਨੰਦਪੁਰ ਦੇ ਵਾਸੀ ਦੀ ਗੱਲ ਕਰੀਏ ਤੇ ਲੱਭਦੀ ਏਦਾਂ ਦੀ ਕਿਤੇ ਮਸਾਲ ਤੱਕ ਨਹੀਂ। ਮਾਤਾ ਪਿਤਾ ਚਾਰੇ ਪੁੱਤ ਵਾਰ ਕੇ ਵੀ ਆਇਆ ਚਿਹਰੇ ਤੇ ਰਤਾ ਮਲਾਲ ਤੱਕ ਨਹੀਂ। ਮਾਤਾ ਪਿਤਾ ਚਾਰੇ ਪੁੱਤ ਵਾਰ ਕੇ ਵੀ ਆਇਆ ਚਿਹਰੇ ਤੇ ਰਤਾ ਮਲਾਲ ਤੱਕ ਨਹੀਂ। ਸਰਸਾ ਨਦੀ ਤੇ ਵਿਛੜ ਗਏ ਲਾਲ ਛੋਟੇ, ਹੋਇਆ ਉਹਨਾਂ ਦਾ ਮੁੜ ਕੇ ਵਸਾਲ ਤੱਕ ਨਹੀਂ। ਨੀਲਾ ਰੁਕਿਆ ਅਜੀਤ ਦੀ ਲਾਸ਼ ਤੱਕ ਕੇ, ਤੇ ਮੇਰੇ ਸਤਿਗੁਰ ਨੂੰ ਰਤਾ ਖਿਆਲ ਤੱਕ ਨਹੀਂ। ਫਸਲ ਪੱਕਣ ਤੋਂ ਪਹਿਲਾਂ ਹੀ ਕੱਟੀ ਜਾਵੇ, ਫਸਲ ਪੱਕਣ ਤੋਂ ਪਹਿਲਾਂ ਹੀ ਕੱਟੀ ਜਾਵੇ, ਕੌਣ ਇਸ ਤਰ੍ਹਾਂ ਦਾ ਬੀਜ ਬੋ ਸਕਦਾ? ਇਹ ਗੱਲ ਕਿਸੇ ਦੇ ਹਿੱਸੇ ਨਹੀਂ ਆਈ ਸਾਬਰ, ਬਸ ਮੇਰਾ ਦਸਮੇਸ਼ ਹੀ ਹੋ ਸਕਦਾ। ਇਹ ਗੱਲ ਕਿਸੇ ਦੇ ਹਿੱਸੇ ਨਹੀਂ ਆਈ ਸਬਰ, ਬਸ ਮੇਰਾ ਦਸਮੇਸ਼ ਹੀ ਹੋ ਸਕਦਾ। ਸਤਸੰਗ ਜੀ, ਇੱਕ ਸ਼ੇਰ ਅਰਜ਼ ਕਰਦਾ ਹਾਂ, ਉਸ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਬਾਤ ਅਰਜ਼ ਕਰਾਂਗਾ। ਔਰੰਗਜ਼ੇਬ ਦੇ ਨਾਲ ਦਾਤਾਰ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਦੀ ਬਾਤ ਇੱਕ ਗੱਲ ਕਰਦੇ, ਤਵੱਜੋ ਫਰਮਾਉਣਾ। ਜ਼ੁਲਮ ਦੇ ਨਾਲ ਹਜ਼ੂਰ ਦੀ ਟੱਕਰ ਸੀ ਤੇ ਜਾਬਰ ਸਰਕਾਰ ਨਾਲ ਇੱਕ ਬਾਤ ਕਰਦੇ ਆ, ਤੇਰਾ ਜਬਰ ਇੱਕ ਪਾਸੇ ਹੈ, ਤੇਰਾ ਜਬਰ ਇੱਕ ਪਾਸੇ ਤੇ ਮੇਰਾ ਸਬਰ ਇੱਕ ਪਾਸੇ। ਹੈ ਤੇਰਾ ਜਬਰ ਇੱਕ ਪਾਸੇ ਤੇ ਮੇਰਾ ਸਬਰ ਇੱਕ ਪਾਸੇ, ਦੋਹਾਂ ਦਾ ਫੈਸਲਾ ਜ਼ਾਲਮ ਭਰੇ ਦਰਬਾਰ ਹੋਣਾ ਹੈ। ਹੈ ਤੇਰਾ ਜਬਰ ਇੱਕ ਪਾਸੇ ਤੇ ਮੇਰਾ ਸਬਰ ਇੱਕ ਪਾਸੇ, ਦੋਹਾਂ ਦਾ ਫੈਸਲਾ ਜ਼ਾਲਮ ਭਰੇ ਦਰਬਾਰ ਹੋਣਾ ਹੈ। ਜਬਰ ਤੇਰੇ ਨੇ ਹਰ ਜਾਣਾ ਹੈ, ਸਬਰ ਮੇਰੇ ਨੇ ਜਿੱਤਣਾ ਹੈ। ਤੂੰ ਕਰ ਲੈ ਜੋ ਜ਼ੁਲਮ ਕਰਨਾ, ਸਰੇ ਬਾਜ਼ਾਰ ਹੋਣਾ ਹੈ।
ਬੋਲੇ ਸੋ ਨਿਹਾਲ।
ਜਬਰ ਤੇਰੇ ਨੇ ਹਰ ਜਾਣਾ ਹੈ, ਸਬਰ ਮੇਰੇ ਨੇ ਜਿੱਤਣਾ ਏ। ਤੂੰ ਕਰ ਲੈ ਜੋ ਜ਼ੁਲਮ ਕਰਨਾ, ਸਰੇ ਬਾਜ਼ਾਰ ਹੋਣਾ ਏ। ਤੂੰ ਕਰਨਾ ਚਾਹੁੰਦਾ ਏ ਤੇਗ ਦਾ ਅੱਜ ਵਾਰ ਤੇਗ ਤੇ, ਮੈਂ ਚੱਲਾਂਗਾ ਤੇਰੀ ਤਲਵਾਰ ਦਾ ਜੋ ਵਾਰ ਹੋਣਾ ਏ। ਮੈਂ ਆਇਆ ਇਸ ਕਰਕੇ ਸੀਸ ਆਪਣਾ ਦੇਣ ਲਈ ਕਾਤਲ, ਕਿ ਇਸੇ ਖੂਨ ਵਿੱਚੋਂ ਖਾਲਸਾ ਇੱਕ ਤਿਆਰ ਹੋਣਾ। ਹੁਣ ਜੈਕਾਰਾ ਲਾਓ ਹੈ ਬਹੁਤ ਤਕੜਾ ਜਿਹਾ। ਮੈਂ ਆਇਆ ਇਸ ਕਰਕੇ ਸੀਸ ਆਪਣਾ ਦੇਣ ਲਈ ਕਾਤਲ, ਕਿ ਇਸੇ ਖੂਨ ਵਿੱਚੋਂ ਖਾਲਸਾ ਇੱਕ ਤਿਆਰ ਹੋਣਾ।